ਸਹੀ ਬੈਠੋ। ਆ ਦੀਦੀ ਕੋਲੇ ਜਾ ਰਿਹਾ ਰਵੀ। ਹੁਣ ਦੀਦੀ ਵਲੌਗ ਪੂਰਾ ਬਣਾਉਣਾ ਜਦ ਤੱਕ ਪਹੁੰਚੂਗਾ। ਡਨ।
ਉਹ ਬੈਠੀ ਨਵੀਂ ਰਾਮ ਨਾਲ ਪਲਾਥਾ ਮਾਰੀ। ਇੱਥੇ ਨਵੀਂ ਦੀ ਜਾਨ ਪੱਟ ਕੇ ਖਾ ਲੈਣੀ ਸੀ, ਗਾਂ ਚੋ ਕੇ ਆਈ।
ਆ ਦੇਖ ਲਓ, ਨਿੱਕਾ ਹੁੰਦਾ ਰਵੀ ਤੇ ਹੁਣ ਆ ਬਾਹਰ ਜਾ ਰਿਹਾ ਰਵੀ। ਛੋਟੂ ਇਧਰ।
ਮਾਸੀ ਮਾਸੜ ਲਿਆ ਤੇ ਵਲੌਗ ਚ।
ਹਾਂ।
ਹੋਰ ਕੀ ਸੇਵਾ ਸੁਵਾ?
ਠੀਕ ਹੈ।
ਵਾਹ ਜੀ ਵਾਹ, ਬਹੁਤ ਵਧੀਆ।
ਮੈਂ ਕਿਹਾ ਘਰ ਆ ਜਾਂਦੇ ਆ, ਮੈਂ ਨਹੀਂ ਕਹਿਣਾ ਇਹਨਾਂ ਮੂੰਹ ਨਾਲ ਇੰਨੇ ਚ ਤੁਹਾਡਾ ਭਲੀ ਹੁੰਦਾ।
ਸਹੀ ਗੱਲ ਆ, ਜਵਾਕ ਵੇਖਣਗੇ।
ਹੱਸੋ।
ਲੱਗੀ।
ਸਾਰੀ ਕਣਕ ਲੱਗ ਗਈ ਸ਼ਾਪਿੰਗ ਤੇ।
ਹੋਰ।
ਕਾਲਾ ਆ ਗਿਆ ਤੇ ਉਹ ਹਾਈਵੇ ਲੱਗ ਗਿਆ। ਕਹਿੰਦਾ ਕਿ ਹਜੇ ਕੀ ਆ ਮਾਮੀ, ਇਹ ਤਾਂ ਬੁੜੇ ਬੁੜੇ ਨੇ ਇੱਥੇ ਧੱਕੇ ਖਾਂਦੇ ਮਰਨਗੇ, ਕਹਿੰਦਾ ਕੋਲੇ ਨਾਲ ਵੱਜ ਤੇਰੇ ਵਰਗੇ।
ਕੰਮ ਐ ਮਾੜਾ ਮਾੜਾ ਕਿਵੇਂ ਹੈ? ਮਾੜਾ ਐ ਹੈ।
ਹਾਂ, ਵੀ ਇੱਥੇ ਘੱਟਾ ਵੀ ਬਾਹਲਾ ਹੈਗਾ ਭਾਈ। ਹਾਂ, ਫਿਰ ਆਪਣੇ ਮਾਂ ਪਿਓ ਆਪਾਂ ਨੂੰ ਸੁਣਾਈ ਜਾਂਦੇ। ਹਾਂ, ਉਹ ਤਾਂ ਸੁਣਾਉਣਾ।
ਜਿਹੜਾ ਆਪਣੇ ਕੰਮ ਚ ਆਪਾਂ ਕਰ ਲਿਆ, ਜਿਹੜਾ ਹੁਣ ਗਾਹਾਂ ਬੱਚਿਆਂ ਨੂੰ ਬੱਚਿਆਂ ਨੇ ਕਰਨਾ, ਲੋੜ ਹੀ ਨਹੀਂ। ਤੇ ਜੇ ਕੋਈ ਸੁਣਾਈ ਜਾਊ ਤਾਂ ਕਿਸੇ ਨੂੰ ਕੀ ਸਾਨ ਹੈ? ਕੋਈ ਸਾਨ ਨਹੀਂ।
ਇਹ ਹੁਣ ਇੱਕ ਉਹ ਜਿਹੜਾ ਪੰਜਾਬ ਵੜਿਆ, ਉਹਦੇ ਜਵਾਕਾਂ ਨੂੰ ਵੀ ਇੱਥੇ ਥੋੜੀ ਲੈ ਕੇ ਆਉਂਦਾ। ਆਪ ਭਾਵੇਂ ਜੇ ਕਿਤੇ
ਚੱਕੜੀ
ਇਹ ਤਾਂ ਨਹੀਂ ਪਾਈ ਵੀ ਹੈ ਨਾ, ਇਹ ਉਹ ਲੈ ਕੇ
ਉਹ ਟੌਫੀਆਂ ਹੀ ਆ।
ਦੂਜੇ ਲੈ ਕੇ ਹੁੰਦੇ ਨੇ ਹੈ ਆ, ਲੈ ਕੇ ਜਾਂਦੇ ਹੁੰਦੇ ਕਲਰ ਕੁਲਰ ਜੇ ਵਾਲ ਨੂੰ ਲਾਉਣਾ ਤਾਂ ਉਹ ਵੀ ਲੈ ਕੇ ਜਾਂਦੇ ਹੁੰਦੇ ਆ।
ਨਹੀਂ, ਮੈਂ ਨਹੀਂ ਕਰਦਾ।
ਤੇ
ਇਹਨੂੰ ਜਦੋਂ ਕੋਈ ਮਿਲ ਗਿਆ ਨਾ, ਇਹਦਾ ਕੋਈ ਆੜੀ ਬੇਲੀ, ਫੇਰ ਜੀ ਲੱਗ ਥੋੜਾ ਜਿਹਾ ਥੋੜਾ ਜਿਹਾ ਮੁਸ਼ਕਿਲ ਹੋ ਫੇਰ ਮਨ ਲੱਗ ਜਾਂਦਾ।
ਇਹਨਾਂ ਨੂੰ ਮਤਲਬ ਘੱਟ ਕਰ ਲੱਗ
ਹੈਗੇ ਆ ਇਹਨਾਂ।
ਨੰਬਰ ਮੈਂ ਤੈਨੂੰ ਰਵੀ ਕਰੂ WhatsApp ਉਹਨਾਂ ਦੇ ਮੁੰਡਿਆਂ ਦੇ, ਬਸ ਤੂੰ ਜਾ ਲਾ ਜੀ ਉੱਥੇ। ਬਾਕੀ ਆਪਾਂ ਕੰਮ ਕਰਨ ਹੀ ਚੱਲੇ ਆ, ਕੁਝ ਬਣ ਉਹ ਚੀਜ਼ ਆ ਵੀ ਪੂਰਾ ਫੇਰਾ ਜਿਆਦਾ ਆਪਾਂ ਇੱਥੇ ਹੀ ਕਰੀ ਜਾਂਦੇ ਹਾਂ, ਮੰਨ ਕੇ ਚੱਲੋ।
ਬਾਹਰਲੇ ਕੁੱਤੇ ਦੇਖ ਲਓ, ਥੱਲੇ ਨਾ ਆ ਜਾਣ।
ਨਹੀਂ ਆਉਂਦੇ, ਪਾਸੇ ਆ।
ਹਾਂ, ਕੀ ਫਲਾਣੇ ਤੂੰ ਦੇਸ਼ ਪਰਦੇਸ ਗਿਆ।
ਸਵੇਰੇ ਸੂਰੇ ਬੰਨਣ ਆਏ ਆ।
ਹੈਂ, ਐਡੇ ਫਾਸਟ। ਕਿਤੇ ਮੈਂ ਵਿੱਚ ਛੱਡ ਜਾ ਕੇ ਕਿਤੇ। ਸਤਿ ਸ਼੍ਰੀ ਅਕਾਲ ਜੀ।
ਸਹੀ ਬੈਠੋ। ਆ ਦੀਦੀ ਕੋਲੇ ਜਾ ਰਿਹਾ ਹੈ ਰਵੀ। ਹੁਣ ਦੀਦੀ ਵਲੌਗ ਪੂਰਾ ਬਣਾਉਣਾ ਜਦ ਤੱਕ ਪਹੁੰਚੂਗਾ। ਡਨ। ਹੁਣ ਤੁਹਾਨੂੰ ਦਿਖਾਉਣੇ ਆ ਬਾਹਰ ਦਾ ਮਾਹੌਲ। ਹਾਂਜੀ।
ਕੀ ਹਾਲ ਚਾਲ ਹੈ ਨਵੀਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤਾਂ ਪਹੁੰਚ ਗਏ ਟਾਈਮ ਨਾਲ ਹੀ।
ਤੇ ਸਾਤੇ ਨਹੀਂ ਕਿ ਰਾਤ ਸੁੱਤੇ ਸਾਤੇ ਨਹੀਂ ਕਿ ਰਾਤ।
ਨਵੀਂ ਨਵੀਂ ਸੰਭਾਲ ਸੰਭਾਲ
ਦੇਖੀ ਉਹਦੀ ਕਿ ਸਸਤੀ ਸੀ?
ਨਹੀਂ, 21 ਤੋਂ ਪਹਿਲਾਂ 18 17। ਠੀਕ ਹੈ, ਠੀਕ ਹੈ।
ਸੋਹਣੀ ਹੈ।
ਇਹ ਲਿਆਈ ਸੀ ਉਹ।
ਠੀਕ ਹੈ।
ਪਰ ਮੈਂ ਨਹੀਂ, ਮੈਂ ਤੁਹਾਨੂੰ ਇਹ ਨਹੀਂ ਰੋਣਾ ਨਹੀਂ, ਜਦੋਂ ਰਵੀ ਇੱਥੇ ਹੋਊਗਾ ਤਾਂ ਮੈਂ ਹੀ ਬੁੱਕੂੰਗੀ।
ਮੈਂ ਮੁੱਕਣ ਲੱਗ ਗਿਆ ਮੈਂ। ਤੇ ਚਾਚੇ ਨੇ ਟਰਾਲੀ ਰੰਗ ਕਰ ਲਈ, ਕਹਿੰਦਾ ਫਿਰ ਡਾਲਰ ਇਹਦੇ ਚ ਹੀ ਲੋਟ ਆਉਣਗੇ।
ਸਹੀ ਗੱਲ ਆ, ਵਧੀਆ ਵਧੀਆ।
ਰੋਣਾ ਕਾਹਦੇ ਵਾਸਤੇ ਹੈ ਨਾ ਵੀ। ਉਹ ਬੈਠੀ ਨਵੀਂ ਰਾਮ ਨਾਲ ਪਲਾਥਾ ਮਾਰੀ। ਇੱਥੇ ਨਵੀਂ ਦੀ ਜਾਨ ਪੱਟ ਕੇ ਖਾ ਲੈਣੀ ਸੀ, ਗਾਂ ਚੋ ਕੇ ਆਈ।
ਹੋਰ ਆ ਗਏ ਪਿਸਟੂ ਪੰਜ ਲਿਆ ਦੇ ਜਾ।
ਮੈਂ ਕਿਹਾ ਤਾਂ ਉੱਥੋਂ ਦੀ ਖਾਣੀ।
ਮਾਸੜ ਲਿਆਤੇ ਕਿ
ਸਾਡਾ ਨਾਨਾ ਕਿਵੇਂ ਹੌਲੀ ਹੌਲੀ ਚੱਲਦਾ ਹੈ।
ਮਾਸੀ ਮਾਸੜ ਲਿਆਤੇ ਵਲੌਗ ਚ।
ਹਾਂ। ਸਤਿ ਸ਼੍ਰੀ ਅਕਾਲ ਨਾਨਾ ਜੀ।
ਹੋਰ ਕੀ, ਐਡਾ ਬੁੱਢਾ ਕੋਈ
ਆ ਖੜਾ, ਅੱਜ ਫੋਨ ਵੀ ਨਹੀਂ ਕੀਤਾ ਵੀ ਕਿ ਆ ਆਉਣੀ ਆ ਕਿ ਨਹੀਂ ਆਉਣੀ।
ਸਾਨੂੰ ਵੀ ਨਹੀਂ ਕੀਤਾ, ਅਸੀਂ ਤਾਂ ਆਪ ਧੱਕੇ ਨਾਲ ਵੜੇ।
ਮਿੰਟ ਮੇਰੇ ਕੰਨੀ ਮਿੰਟ ਕੁ ਵੇਖਿਆ, ਮਿੰਟ ਤੋਂ ਨਹੀਂ ਹੋਇਆ, ਉਹਨੂੰ ਬਹੁਤ ਚਿਰ ਲੱਗ ਜਾਂਦਾ। ਕੀ ਵੇਖੀ ਜਾਂਦਾ ਕਹਿੰਦਾ ਇੰਨੇ ਚਿਰ? ਮੈਂ ਕਿਹਾ ਘਰ ਆ ਜਾਂਦਾ ਆ। ਮੈਂ ਨਹੀਂ ਕਹਿੰਦਾ ਵੇਂਦਾ ਮੂੰਹ ਨਾਲ ਇੰਨੇ ਚਿਰ ਤੁਹਾਡਾ ਭਾਈ ਹੁੰਦਾ।
ਥੋੜਾ ਵੇਖੀ ਗਿਆ।
ਕਹਿੰਦਾ ਪਿਛਲੇ ਪਿੱਛੇ ਦੇਖਣਗੇ, ਕਹਿੰਦਾ ਮੈਨੂੰ ਨਹੀਂ ਕਹਿੰਦਾ।
ਆਇਆ ਟਰੱਕ ਦੇ ਮਗਰ ਮਗਰ ਚੱਲ, ਜਿਵੇਂ ਜਿਵੇਂ ਲਿਖੀ ਜਿਵੇਂ ਸੀ ਕੱਢੂ ਤਾਂ ਅੱਗੇ
ਕੱਢ ਦੀ ਫਿਰ, ਠੀਕ ਹੈ ਫਿਰ।
ਟਰੱਕ ਵਾਲੇ ਨੇ ਉਹਨੇ 2 ਘੰਟੇ ਇੱਥੇ ਸੀ ਅੱਗੇ ਲੇਟ ਸੀ।
ਪਿਛਲੇ ਪਿੱਛੇ ਆਪੇ ਦੇਖਣਗੇ, ਕਹਿੰਦਾ ਮੈਂ ਉਹਨਾਂ ਨੂੰ ਕੀ ਦੇਖਣਗੇ।
ਹੱਡ ਗੋਡੇ ਠੀਕ ਹੈ?
ਹਾਂ, ਠੀਕ ਨਾ ਹੋ ਜਾਏਗੀ, ਵਾਹ ਵਾਹ, ਕੋਈ ਹਾਲ ਨਹੀਂ।
ਠੀਕ ਹੈ।
ਵਾਹ ਜੀ ਵਾਹ, ਬਹੁਤ ਵਧੀਆ।
ਕੱਟਣ ਲੱਗ ਇਧਰ ਯਾਰ ਕੱਲ।
ਉਹ ਪਾਈ ਜਾਂਦਾ।
ਹੋਰ ਭੈਣ ਜੀ ਤੇ ਚੜਾ ਕੇ ਆਉਂਗੀ ਜਾਣੇ।
ਜਿੱਤਾ ਕੋਈ ਕੋਈ।
ਪਹਿਲਾਂ ਤਾਂ ਜਹਾਜ਼ ਦੇ ਵਿੱਚ ਖਰਾਬੀ ਭਾਲ।
ਫੇਰ ਬੰਦੇ ਲੱਭਣਗੇ।
ਬਾਅਦ ਚ ਲੱਭਣਗੇ, ਪਹਿਲਾਂ ਤਾਂ ਉਹ ਦੇਖਣਗੇ ਵੀ ਖਰਾਬੀ ਇਹਦੇ ਵਿੱਚ ਜਿਵੇਂ ਇਹਨੂੰ ਬੱਟਾ
ਇੱਕ ਸਾਈਡ ਵਾਲੇ।
ਉਹ ਤਾਂ ਐ ਬੈਠੀ ਦਿੱਤੀ ਇਹਨੂੰ ਲੱਤਾਂ ਮਾਰ ਸਹੀ ਗੱਲ ਆ।
ਆਏਗੀ।
ਖਾਲਾ ਖਾਲਾ।
ਸਰੇ ਮਾਮਾ ਮਾਮੀ।
ਹਾਂਜੀ।
ਇਹਦੇ ਮਾਰੇ।
ਤੈਨੂੰ ਕੌਣ ਖਵਾਉਂਦਾ?
ਸਟੈਂਗ ਲੈ ਕੇ ਆਉਣਾ।
ਹਾਂ, ਮੈਂ ਸਟੈਂਗ ਲੈਣੀ ਆਇਆ ਤਾਂ।
ਰਵੀ ਨਹੀਂ।
ਇਹ ਕੰਮ ਨਹੀਂ ਕਰਨਾ।
ਉਹ ਤੇਰੇ ਕੋਲ ਆਇਆ ਨਹੀਂ।
ਸਾਰੇ ਹੈਗੇ ਆ, ਅਸੀਂ ਵੀ ਆ ਜਾਣਾ ਪਿੱਛੇ। ਘੁੱਟ ਦੋ, ਘੁੱਟ ਕੇ ਜੱਫੀ ਦਾ ਪਾਣਾ।
ਸਹੀ ਹੈ, ਸਹੀ ਹੈ, ਸਹੀ ਜਮਾ ਸਹੀ ਹੈ।
ਚੱਲਾਂਗੇ।
ਸੋਗੀ।
ਹਾਂਜੀ।
ਠੀਕ ਆ।
ਕੁਰਸੀਆਂ ਇੱਥੇ ਕਰ ਲਵਾਂਗੇ।
ਕੋਈ ਰਹਿ ਤਾਂ ਨਹੀਂ?
ਅਸੀਂ ਵੀ ਆ ਜਾਣਾ ਪਿੱਛੇ ਹੀ।
ਹਾਂ, ਹੋਰ ਸਹੀ ਗੱਲ ਆ, ਜਵਾਕ ਵੇਖਣਗੇ।
ਹੱਸੋ। ਰਵੀ ਨੂੰ ਦੇਖੀ ਜਾਂਦੇ ਨਿੱਕੇ ਹੁੰਦੇ ਨੂੰ, ਕਿਤੇ ਰਵੀ ਕੋਲੇ ਆ ਫੋਨ ਸੀਗਾ। ਆ ਦੇਖ ਲਓ, ਨਿੱਕਾ ਹੁੰਦਾ ਰਵੀ ਤੇ ਹੁਣ ਆ ਬਾਹਰ ਜਾ ਰਿਹਾ ਰਵੀ। ਪਹਿਲਾਂ ਰਵੀ ਸਾਰੀਆਂ ਚੀਜ਼ਾਂ ਲੁਕਾ ਦਿੰਦਾ ਵੀ ਆਉਣ ਵਾਲੇ ਆ ਹੁਣ ਨਾਨਕੇ ਹੈ। ਮਾਮਾ ਜੀ, ਰਵੀ ਦੀਆਂ ਸਾਰੀਆਂ ਕਾਰਾਂ ਇੱਥੇ ਜੱਚੀਆਂ ਹੁੰਦੀਆਂ ਸੀ, ਬਾਅਦ ਚ ਅਲਮਾਰੀ 'ਚ ਹੁੰਦੀਆਂ ਸੀ ਜਦੋਂ ਜੂਨ 'ਚ ਅਸੀਂ ਆਉਣਾ ਹੁੰਦਾ ਸੀ।
ਵੀਡੀਓ ਕਾਲ ਲਾ ਰੱਖੀ।
ਨਾਲ ਉਹਨੂੰ ਤਿਆਰ ਕਰਿਆ ਸੀ, ਮੈਨੂੰ ਆਏ ਚਿੱਤ ਨੂੰ ਮੇਰੇ ਆਏ ਡੋਬੇ ਵੀ ਜੇ ਨਾ।
ਹੁਣ ਵੀ ਉਹ ਜਦੋਂ ਨਾਮ ਲੈ ਲੈਂਦੀ, ਸਾਡਾ ਖੂਨ ਖੋਲਦਾ ਤੇ ਕੁੱਟਾ ਮੈਂ ਜਾ ਕੇ।
ਕੌਣ?
ਕਹਿੰਦੀ ਨਵੀਂ ਜਿਹੜੀ ਦੱਸ ਕਦੋਂ ਕਹਿੰਦੀ ਵਿਆਹ ਚ।
ਛੋਟੂ ਇਧਰ। ਓ ਵਾਓ, ਦਿਖਾਇਆ ਹਾਂ, ਇਹ ਡਾਲਰ ਹੈ। ਵਾਹ ਜੀ ਵਾਹ, ਇਹ ਜਿਹੇ ਹੋਣੇ ਚਾਹੀਦੇ ਜਵਾਕ। ਸ਼ਾਬਾਸ਼ ਦਿੱਤੀ ਹੈ। ਕੈਨੇਡਾ ਜਾਣ ਲਈ ਮੈਂ ਹਾਂ ਬਿਲਕੁਲ ਤਿਆਰ। ਆ ਬੜੀ ਬੋਟਲ।
ਇਹਦਾ ਮੂਹਰੇ ਰੱਖ ਲਾਂਗੇ ਨਾ ਬੋਤਲ ਤਾਂ। ਕਿਉਂ ਡੋਲ ਡਾਲ ਇੱਥੇ ਪਾਉਣ।
ਬਸ ਆਹੀ ਹੈ। ਅੱਛਾ ਵੀਰੇ।
ਲੈ ਸਬਸਕ੍ਰਾਈਬਰ ਟੱਕਰੀ ਜਾਂਦੇ ਘਰੇ ਹੀ।
Thank you, thank you ਵੀਰੇ। ਤੁਸੀਂ ਫੇਸਬੁੱਕ ਤੇ ਦੇਖਿਆ?
ਠੀਕ ਆ ਜੀ, ਤੇਰਾ ਬਹੁਤ।
ਨਾਨਕਿਆਂ ਦਾ ਘਰ ਰੌਣਕਾਂ ਨਾਲ ਭਰਿਆ ਹੋਇਆ। ਡਰਾਈਵਰ ਵੀਰਾ ਕਹਿੰਦਾ ਮੈਂ ਤੁਹਾਨੂੰ ਫੇਸਬੁੱਕ ਤੇ ਦੇਖਿਆ ਹੈ।
ਜੀ ਸੁਣ ਗਿਆ ਸੀ।
$20 ਸਲਾਮੀ ਖੁੱਲੇ ਤਾਂ ਮਿਲ ਗਏ।
ਇਹਨੂੰ ਵੀ ਅਫਸੋਸ ਹੈਗਾ ਵੀ ਇਹ ਹੋਈ ਕੀ ਜਾਂਦਾ। ਮੋਹ ਤਾਂ ਕਰ ਲਾ ਹੁਣ। ਉਹ ਆ ਗਿਆ ਪਿੱਛੇ ਹੀ।
ਰੋਂਦਾ ਹੈ।
ਕਿ ਪਾਰੀ ਨਾ ਕਰਦੀ।
ਸ਼ੋ ਨਹੀਂ ਲੱਗਿਆ, ਸਾਰੇ ਨਾ ਚੱਲੀ ਜਾ।
ਬਸ ਫਿਰ।
ਆ ਕੀ ਹੋ ਰਿਹਾ?
ਹੋਰ।
ਸ੍ਰੀ ਅਕਾਲ ਤਾਂ ਲਾਇਆ ਕਰੋ ਹਨਾ ਵੀ ਰਾਣਾ ਸਾਨੂੰ ਆਇਆ।
ਹੋਰ।
ਦੋਸਤ ਤਾਂ ਛੱਡ ਕੇ ਚੱਲਿਆ ਉਹਦਾ। ਤੇ ਲੈ ਅਸੀਂ 2 ਦਿਨ ਲਾ ਕੇ ਸਕੀਮ ਬਣਾਈ ਹੈ ਵੀ ਲੈਣਾ ਕੀ ਹੈ ਇਸ ਤੋਂ, ਤੁਸੀਂ ਕਹਿੰਦੇ ਦੇਣਾ ਕੀ ਹੈ।
ਪੂਰੀ ਸਕੀਮ ਚੱਲੀ ਜਾਂਦੀ ਹੈ, ਵੀਡੀਓ ਐ ਬਣਾਵਾਂ ਕਿ ਐ ਬਣਾਵਾਂ।
ਤੇ ਤੂੰ ਦੇਖ, ਉਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਲੈਣ ਹੀ ਨਹੀਂ ਆਉਂਦੇ। ਤੂੰ ਉਹਨਾਂ ਦਾ ਦੇਖ, ਨਵੀਂ ਦਾ ਹੀ ਦੇਖ ਲੈ।
ਨਵੀਂ ਦਾ ਦੇਖ ਲੈ, ਉਹ ਕੁੜੀ ਸੀ ਤੇ ਉਹ ਕਿੰਨੀ ਔਖੀ ਹੋਈ।
ਫੜ ਕੇ ਸਮਾਨ ਨਾ ਰਹਿਣਾ ਦੂਜੇ ਦਿਨ ਉਹ
ਤੈਨੂੰ ਤਾਂ ਐਂ ਮੂਹਰੇ ਤੇਰੇ ਖੜੀ ਹੋਊਗੀ।
ਮੈਂ ਕਿਹਾ ਤੂੰ ਘਰੇ ਜਾ ਵੀ ਘਰੇ ਠੀਕ ਰਹੇਂਗੀ ਤਾਂ ਹੈਂ।
ਐਵੇਂ ਰੋਈ ਜਾਂਦੀ ਹੈ।
ਤੂੰ ਫਿਰ ਉਹੀ ਗੱਲ, ਤੂੰ ਰੋਂਦਿਆਂ ਨੂੰ ਰੋਣ ਵੀ ਨੀ ਦਿੰਦੀ।
ਮੈਨੂੰ ਕੁੱਟਦੇ ਹੋ ਤੁਸੀਂ।
ਰੋਂਦਿਆਂ ਨੂੰ ਰੋਣ ਵੀ ਨੀ ਦਿੰਦੀ, ਹਰੇਕ ਦੇ ਮੂਹਰੇ ਕਰ ਦਿੰਦੀ ਹੈ।
ਪਾਪਾ ਜੱਫੀਆਂ ਮਿਲਣਾ ਹੁਣ ਤਾਂ। ਚੱਲ ਠੀਕ ਹੈ ਫਿਰ, ਰੋਣਾ ਨਹੀਂ ਹੈ।
ਨਵਣੋ ਖੜੀ। ਨਵਣ ਦਾ ਤਾਂ ਗਿਆ ਪੇਪਰ ਲੱਗਦਾ ਮੈਨੂੰ, ਕੱਲ ਨੂੰ ਫੇਲ ਹੀ ਹੋਊਗੀ।
ਉੱਤਰ ਕੇ ਖਿੱਚ ਲਾ।
ਸਾਈਡ ਹੈ ਨਾ ਲਾਲ ਬੈਗ ਜਿਹੜਾ ਤੂੰ ਵਾਪਸ ਉਹਦੇ ਚ ਪਾ ਦੇ।
ਔਰ ਰਵੀ।
ਨਹੀਂ ਦੂਜੀ।
ਰਮਾਨ ਸਾਹਿਬ।
ਚਲੋ।
ਸਾਨੂੰ ਹੈ।
ਆਪਾਂ ਕਿਉਂ ਨਿਕਲਾਂਗੇ? ਆਪਾਂ ਤਾਂ ਤੜਕੇ ਜਾੜਨਗੇ। ਹਾਂਜੀ।
ਉੱਥੇ ਚੜਾਉਣਾ ਹੁੰਦਾ।
ਪ੍ਰਸ਼ਾਦ ਹੀ ਚੜਦਾ।
ਲਾ ਕੇ ਬਹਿ ਜਾ।
ਫੜਾ ਦਿਓ ਸਾਰਾ ਕੁਝ।
ਹਨਾ।
ਹੂੰ, ਜਿਵੇਂ ਜਹਾਜ਼ ਉਡਾਉਣਾ ਹੁੰਦਾ ਉਹ।
ਫਿਰ ਇਹਨੂੰ ਚੜਾਉਣ ਜਾਵਾਂਗੇ।
ਐਨਕਾਂ ਲਾ ਕੇ ਇਹਨੂੰ ਮੂਹਰੇ ਹੀ ਪਾ ਦਾਂਗੇ, ਪਿੱਛੇ ਤੋਂ ਹੀ ਪੂਰਾ ਨਹੀਂ ਹੋਣਾ। ਹਾਈ ਗਾਇਸ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਹੁਣ ਅਸੀਂ ਚੱਲੇ ਆਂ ਰਵੀ ਨੂੰ ਚੜਾਉਣ। ਇਸ ਘਰ ਤੇ ਆਪਾਂ ਆਏ। ਡਰਾਈਵਰ ਵੀਰਾ ਪੂਰਾ।
ਐਵੇਂ ਲੱਗਦਾ ਹੈ ਤੂੰ ਆਈ ਐਵੇਂ ਲੱਗਦਾ ਇਹ ਮਾਂ ਹੀ ਰਵਾ ਦਿੰਦੇ, ਮਾਂ ਦਾ ਸਾਰੇ ਟੱਬਰ ਨੂੰ ਪਹਿਲਾਂ ਸਾਰੇ ਤੋਂ ਵੱਧ ਰੋਈ ਜਾਂਦੀ ਸੀ ਉਹ।
ਆਹ ਸੋ ਹੈ।
ਫਿੱਕਾ ਹੀ ਹੈ।
ਪਥਰੀ ਕਢਾਉਣੀ ਹੈ। 260। ਮਾਮਾ ਜੀ ਨੇ ਆਇਆ ਕਿਸੇ।
ਇਹ ਜਾਂਦਾ ਸੀ ਹੈ।
ਅੱਛਾ ਹਾਂ, ਦੰਦੀ ਵੱਢੇ ਸੀ ਇੱਕ ਵਾਰੀ ਕੰਪਾਊਂਡਰ ਨੇ।
ਹਾਏ।
ਗਾਲਾਂ ਹੀ ਕੱਢੀਆਂ ਸੀ। ਜਿੰਨਾ ਜਿੰਨਾ ਜ਼ੋਰ ਹੈ ਉਹਨੂੰ ਉੱਚੀ ਸਾਰੇ ਹਸਪਤਾਲ 'ਚ ਸੰਗਤਾਂ ਸਿੰਘ ਕਹਿਣੀਆਂ ਲਾ ਦਿੱਤੀਆਂ। ਇਹਨਾਂ ਨਾਲ ਗੱਲ ਕਰਕੇ ਗਿਆ ਸਾਡੇ ਨਾਲ ਵੀ ਨਾ ਕਾਰ ਦਵਾ ਦੇ, ਮੈਂ ਰੋਂਦਾ ਨਹੀਂਗਾ। ਤੇ ਅਸੀਂ ਕਿਹਾ ਚੰਗਾ। ਤੇ ਉਹ ਹੋ ਗਏ ਜਦੋਂ ਨੇੜੇ ਜੇ, ਕਹਿੰਦਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਐਂ ਕਰਦੇ ਕਰਦੇ ਉਹਨਾਂ ਨੇੜੇ ਨਾ ਹੋਣ ਦਿੱਤਾ। ਕਹਿੰਦਾ ਮੈਂ ਤਾਂ ਨਹੀਂ ਲਵਾਉਂਦਾ, ਖੜ ਜਾ ਖੜ ਜਾ ਕਰਦਾ। ਉਹਨਾਂ ਨੇ ਨੱਪ ਲਿਆ, ਮੁੜ ਕੇ ਗਾਲਾਂ ਉਹਨਾਂ ਨੂੰ ਉੱਚੀ ਉੱਚੀ।
ਉਹ ਜਿਹੜੀ ਸੂਈ ਲੱਗਦੀ ਹੁੰਦੀ ਹੱਥ ਤੇ, ਕੀ ਹੁੰਦਾ ਸੀ? ਪਾਣੀ ਪੂਣੀ ਘੱਟ ਸੀ ਕਿ ਕੀ ਸੀ? ਬਹੁਤ ਦਾਖਲ ਕੀਤਾ। ਇਹ ਮੈਗੀ ਵਾਲੀ ਖਾਂਦਾ ਸੀ ਪਲੇਟ ਭਰ ਕੇ। ਕਿਵੇਂ ਬੈਠਾ ਹੁੰਦਾ ਸੀ, ਇੱਕ ਨਿੰਬੂ ਪਾਣੀ।
ਉਹੀ ਬਣ ਗਿਆ ਖਾਣ ਸੂਰਾ, ਨਹੀਂ ਖਾਂਦਾ ਖਾਂਦਾ।
ਉਦੋਂ ਦੇਖ ਲੈ ਨਿੱਕਾ ਜਿਹਾ ਹੁੰਦਾ ਸੀ, ਆ ਕੁੱਟ ਦਿੰਦੀਆਂ ਸੀ, ਹੁਣ ਉਹ ਕਿਵੇਂ ਕੁੱਟ ਖਾ ਲੂ।
ਯਾਦ ਹੈ ਰੂੜੀ ਵਾਲਾ ਸੀਨ? ਅਸੀਂ ਆ ਬੈਠੇ ਵਧੀਆ, ਆ ਬੈਠੇ ਪਲਾਥੇ ਮਾਰ ਮਾਰ।
ਤਾਂ ਉੱਪਰ ਦੀਆਂ ਥੱਲੇ ਡਿੱਗਦਾ।
ਅੱਛਾ।
ਛੋਟਾ ਜਿਹਾ ਹੈ।
ਉਹਦੇ ਵੀ ਬਣਾਈ ਨਾ ਜੇ ਮੂੰਗੀ ਦਾਲ ਬਣਾਈ ਸੀ।
ਬੰਦ।
ਕੀ ਹੋ ਗਿਆ?
ਅਸੀਂ ਕਰ ਲਾਂਗੇ। ਅਸੀਂ ਤਾਂ ਸੋਚਿਆ ਨਹੀਂ ਐਡੀ ਕਾਰ ਲੈਣਗੇ ਤਾਂ ਪਿੱਛੇ ਬਹਿ ਜਾ ਕਰਾਂਗੇ, ਇੱਥੇ ਜੀ ਰੱਖੀ ਰੱਖ ਕੇ ਕਾਰ ਹੀ ਮੈਂ ਕਹਿੰਦਾ ਨਾ ਕਰਾਂ ਤਾਂ ਉਲਟੀ ਆਉਣੀ, ਤੂੰ ਗਾਂਹ ਬੈਠ। ਅਸੀਂ ਤਾਂ ਮਾੜੇ ਹੀ ਥਾਂ ਪਿੱਛੇ ਬੈਠ ਨਾ ਨਾ ਨਜ਼ਾਰੇ ਵਧੀਆ।
ਗੱਲ ਕੁਛ ਹੋਰ ਹੋ ਗਈ।
ਨਵਨ।
ਨਵਨ ਤਾਂ ਚੁੱਪ ਆ, ਕਹਿੰਦਾ ਪਾਪਾ ਰੋਂਦੇ।
ਹੁਣ ਤਾਂ ਆਪਣੀ ਦੱਸ ਹੀ ਨਿਕਲ ਕੇ ਵਿਚਾਰੇ ਰੋਣੇ ਨੇ।
ਦੇਸੀ ਜਾਂਦੇ ਆ।
ਉਹ ਵਿਚਾਰਾ ਰੋਈ ਜਾਂਦਾ ਤਾਂ ਆਪਾਂ ਹੱਸੀ ਜਾਂਦੇ।
ਉਹਦਾ ਦਿਲ ਜੰਮਾ ਹੁੰਦਾ ਸੀ ਵਿਚਾਰਾ ਦਾ।
ਹੋਰ ਕੀ ਹੈ, ਤੋਰ ਲੋ ਭਰਾਵੋ।
ਖੜਾ ਹੈ।
ਫਲਾਈਟ ਹੋਣੇ ਇੱਥੇ ਜਮਾ ਸਿੱਧਾ ਹੋ ਕੇ ਫੇਰ ਚੱਲੂਗੇ। ਉਹ ਲੱਗਦਾ 2 2 300 ਤੇ ਹੁੰਦਾ ਉਹ।
ਪਟਾਕੇ ਚੱਲੀ ਜਾਂਦੇ ਥੱਲੇ।
ਜਹਾਜ਼ ਤਾਂ ਖੜਾ ਹੀ ਹੈ, ਦਫਾ ਹੋਣੇ ਤਾਂ ਉੱਤੇ ਹੀ।
ਤੁਰ ਕੇ ਇੰਜ ਲੱਗਦਾ ਵੀ ਖੜਾ ਜੀ ਹੁੰਦਾ ਨਾ।
ਬੁਲਾਂਗੇ ਕੰਨੂ ਤੇਰੇ ਉੱਤੇ ਵੱਜੂਗਾ।
ਦੇਸੀ ਹੈ।
ਲੈ।
ਇਹ ਤਾਂ ਡੋਮੈਸਟਿਕ ਲੱਗਦੇ ਮੈਨੂੰ।
ਇਹ ਤਾਂ ਆਪ ਹੀ ਆਜੂ ਮੈਨੂੰ ਤਾਂ ਲੱਗਦਾ ਦਰਵਾਜ਼ ਕੱਲਾ ਹੀ।
ਕਿਉਂ?
ਹੋਰ।
ਮਾਮੀ ਨੇ ਨਹੀਂ ਆਉਣ ਦੇਣਾ।
ਮੈਂ ਛੱਡੀ ਤੈਨੂੰ। ਚੱਲ ਚੰਗਾ। ਇੰਨੇ ਸ਼ੇਅਰ ਤੁਹਾਨੂੰ ਕਿਹਨੇ ਕਰਦੇ, ਮੈਨੂੰ ਸਮਝ ਨਹੀਂ ਆਉਂਦੀ, ਏਡਾ ਪਾਗਲ ਕਿਹੜਾ ਸੀ।
ਆ ਗਿਆ ਗੁਰਦੁਆਰਾ ਬਾਬੇ ਕਾ।
ਅੱਛਾ।
ਆ ਗਏ ਬੱਚੇ, ਗੁਰਦੁਆਰੇ में ਜਾਣਾ ਹੈ तो ਸੂਟ ਪਾ ਕੇ।
ਤੈਨੂੰ ਤਾਂ ਕੀ ਕਹਿੰਦਾ?
ਕਿਵੇਂ ਜੀ ਲੱਗਦੀ? ਮਾਮੀ ਦਾ ਫੋਨ ਤੇਰੇ ਕੋਲੇ? ਨੱਪੇਗਾ ਤਾਂ ਫੇਰ ਹੀ ਗਾਣ ਪਾਏਗਾ।
ਅੱਛਾ।
ਤੁਸੀਂ ਨੂਰ ਦੇ ਨੱਪੀਆਂ ਸੀ ਜਾਂਦੀ ਦੀਆਂ?
ਤੁਸੀਂ ਤਾਂ ਗਏ ਹੁਣ।
ਕੀ ਹੋ ਗਿਆ?
ਹੋਰ ਕੀ ਸੇਵਾ ਸੁਵਾ?
ਮੱਛਰ ਖਾਊਗਾ।
ਨਹੀਂ ਖਾਂਦਾ ਬਾਂਹ। ਮੇਰੀ ਤਾਂ ਵੀਡੀਓ ਨਹੀਂ ਆਈ।
ਕੋਈ ਗੱਲ ਨੀ, ਕੋਈ ਗੱਲ ਨੀ,
ਇਹ ਐ ਰੋਈ ਤਾਂ ਮੈਂ ਜਾਂਦਾ ਤੇ
ਦੋ ਦਿਨ ਲਈ
ਤਿੰਨ।